ਹੈਲੋ ਜੀ, ਸਾਰੇ ਜਾਣੇ ਕਿਵੇਂ ਹੋ? ਅਸੀਂ ਤੁਹਾਨੂੰ ਅੱਜ ਦੱਸਾਂਗੇ ਕਿ ਜਿੱਦਾਂ ਤੁਹਾਡੇ ਕੋਈ ਪੁਰਾਣੇ ਸੂਟ ਹੁੰਦੇ ਆ, ਉਹ ਤੁਹਾਨੂੰ ਟਾਈਟ ਹੋ ਜਾਂਦੇ ਆ ਤੇ ਉਹਨਾਂ ਨੂੰ ਤੁਸੀਂ ਕਿੱਦਾਂ ਠੀਕ ਕਰ ਸਕਦੇ ਹੋ। ਕਿ ਜਿੱਦਾਂ ਇਹਦੇ ਵਿੱਚ ਇਹ ਨਾ ਜਾਰਜਟ ਦਾ ਕੱਪੜਾ ਸੀ, ਉਹਦੇ ਕਰਕੇ ਸ਼ਰਿੰਕ ਹੋ ਗਿਆ ਤੇ ਇਹਦੇ ਵਿੱਚ ਫੈਬਰਿਕ ਵੀ ਨਹੀਂ ਹੈਗਾ ਇੰਨਾ। ਤੇ ਹੁਣ ਮੈਂ ਇਹਦੇ ਵਿੱਚ ਇੱਦਾਂ ਕਲੀਆਂ ਅਟੈਚ ਕੀਤੀਆਂ ਨੇ ਕੱਪੜਾ ਇੱਦਾਂ ਲਾ ਕੇ। ਹੁਣ ਇਹਦੇ ਉੱਤੇ ਮੈਂ ਲੈਸ ਲਾਉਣੀ ਆ, ਠੀਕ ਆ। ਲੈਸ ਲਾ ਕੇ ਤੁਹਾਨੂੰ ਫੁੱਲ ਰੈਡੀ ਕਰਕੇ ਮੈਂ ਤੁਹਾਨੂੰ ਦਿਖਾਉਂਦੀ ਆ ਕਿ ਇਹਨੂੰ ਪੁਰਾਣੇ ਕੱਪੜੇ ਨੂੰ ਅਸੀਂ ਰੀਯੂਜ਼ ਕਿੱਦਾਂ ਕਰ ਸਕਦੇ ਆ। ਕਈ ਬਹੁਤ ਜਾਣਿਆਂ ਕੋਲ ਇਹੋ ਜਿਹੇ ਸੂਟ ਹੋਣਗੇ ਜਿਹੜੇ ਉਹਨਾਂ ਨੂੰ ਆਉਂਦੇ ਹੀ ਨਹੀਂ ਹੁਣ। ਤੇ ਦੇਖੋ, ਮੇਰਾ 5000 ਦਾ ਸੂਟ ਸੀ ਤੇ ਇਹ ਹੁਣ ਮੈਨੂੰ ਆਉਂਦਾ ਹੀ ਨਹੀਂ ਆ, ਇਸ ਕਰਕੇ ਇਹਨੂੰ ਮੈਂ ਹੁਣ ਦੁਬਾਰਾ ਰੀਨਿਊ ਕੀਤਾ। ਮੈਂ ਸਿਰਫ ਦੋ ਵਾਰੀ ਸੂਟ ਵੇਅਰ ਕੀਤਾ ਸੀ, ਉਸ ਤੋਂ ਬਾਅਦ ਮੈਨੂੰ ਸੂਟ ਆਇਆ ਹੀ ਨਹੀਂ। ਹੁਣ ਇੱਦਾਂ ਫੈਬਰਿਕ ਲਗਾ ਲਿਆ ਮੈਂ ਸਾਈਡਾਂ ਤੇ, ਇਹਦੇ ਉੱਪਰ ਮੈਂ ਲੈਸ ਲਗਾ ਦੇਣੀ ਆ, ਠੀਕ ਆ। ਫੁੱਲ ਸੂਟ ਤੁਹਾਨੂੰ ਪਾ ਕੇ ਵੀ ਦਿਖਾਵਾਂਗੀ ਮੈਂ, ਬਾਕੀ ਰੈਡੀ ਕਰਕੇ ਦਿਖਾਉਂਦੀ ਆ।